50,000 ਰੁਪਏ ਦਾ ਇਨਾਮ ਆ ਬਈ ਜਿਹੜਾ ਮੇਰਾ ਵੀਰ ਇਹਨਾਂ ਚੀਜ਼ਾਂ ਦੇ ਵਿੱਚ ਮਿਲਾਵਟ ਸਾਬਤ ਕਰਦੇ। ਜਮਾ ਘਰ ਦੇ ਦੁੱਧ ਦੇ ਪ੍ਰੋਡਕਟ ਨੇ ਬਈ, ਦੇਖ ਸਕਦੇ ਹੋਗੇ ਦੁੱਧ, ਦਹੀਂ, ਲੱਸੀ, ਘਿਓ, ਖੋਆ, ਬਹੁਤ ਕੁਝ ਹੁੰਦਾਗਾ। ਬਾਈ ਕਹਿੰਦਾ ਵੀ ਸਾਡੇ ਕੋਲੇ ਬਾਈ ਮੱਝਾਂ ਆਪਦੀਆਂ ਨੇ, ਸਾਰਾ ਕੁਝ ਅਸੀਂ ਪਿਓਰ ਹੀ ਵੇਚ ਦਿਆਂਗੇ। ਤੇ ਜੇ ਕੋਈ ਮੇਰਾ ਵੀਰ ਬਾਈ ਮਿਲਾਵਟ ਸਾਬਤ ਕਰ ਜੇ, ਬਾਈ ਕਹਿੰਦਾ ਵੀ ਹੱਥੋਂ ਹੱਥ 50,000 ਰੁਪਇਆ ਲੈ ਕੇ ਵਗ ਜਿਓ। ਬਾਕੀ ਕੀ ਗੱਲਬਾਤ ਹੈਗੀ, ਖੜਿਆ ਬਾਈ ਸ਼ਹਿਰ ਸੰਗਰੂਰ ਦੇ ਵਿੱਚ, ਦੇਖ ਸਕਦੇ ਹੋਗੇ ਇੱਧਰ ਰਹਿ ਗਿਆ ਬਾਈ ਬਰਨਾਲਾ ਤੇ ਇੱਧਰ ਸਿਰਫ ਅੱਧਾ ਕਿਲੋਮੀਟਰ ਤੇ ਰਹਿ ਗਿਆ ਸੰਗਰੂਰ। ਤੁਸੀਂ ਇੱਥੋਂ ਆ ਕੇ ਬਈ ਇਹ ਪ੍ਰੋਡਕਟ ਲੈ ਕੇ ਜਾ ਸਕਦੇ ਹੋਗੇ, ਰੇਟ ਜਮਾ ਜਾਇਜ਼ ਹੋਊਗਾ ਤੇ ਮੇਨ ਗੱਲ ਆ ਬਈ ਪਿਓਰ ਹੋਊਗਾ ਸਾਰਾ ਕੁਝ। ਬਾਕੀ ਕੀ ਗੱਲਬਾਤ ਹੈਗੀ, ਆਓ ਜਾਓ ਬਈ ਆਪਾਂ ਖੜਾਂਗੇ ਢਿੱਲੋਂ ਕਿਸਾਨ ਡੈਰੀ ਵਾਲਿਆਂ ਦੇ। ਆ ਜਾਓ ਆ ਜਾਓ, ਪਹਿਲਾਂ ਆਪਾਂ ਗੱਲਬਾਤ ਕਰ ਦਿਆਂਗੇ। ਤੇ ਇੱਕ ਬਾਈ ਜੀ ਵੀ ਆਏ ਹੋਏ ਨੇ, ਬਾਈ ਜੀ ਨਾਲ ਗੱਲਬਾਤ ਕਰ ਦਿਆਂਗੇ। ਬਾਈ ਜੀ ਇੱਥੋਂ ਲੈ ਕੇ ਜਾਂਦੇ ਨੇ ਦੁੱਧ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ ਸਾਹਿਬ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਰੇ ਆਉਂਦੇ ਨੂੰ ਜੀ?
ਜਿੱਦੇ ਦੀ ਆ ਡੈਰੀ ਖੁੱਲੀ ਉਦੋਂ ਆ ਰਹੇ ਆ ਜੀ।
ਠੀਕ ਹੈ ਜੀ। ਦੁੱਧ ਕਿਵੇਂ ਹੁੰਦਾ ਜੀ?
ਵਧੀਆ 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 ਜੀ, ਪਿਓਰ ਆ ਜੀ, ਪਿਓਰ।
ਪਿਓਰ ਹੁੰਦਾ ਜਮਾ? ਪੱਕੀ ਗੱਲ ਹੈ ਜਮਾ?
ਹਾਂ ਪੱਕੀ ਹੈ ਜੀ, ਹੋਰ ਤਾਂ ਹੀ ਲੈ ਕੇ ਜਾਂਦੇ ਹਾਂ ਜੀ, ਇੱਕ ਵਾਰੀ ਲੈ ਕੇ ਫਿਰ ਦੂਜੀ ਵਾਰੀ ਆਉਂਦਾ ਨਹੀਂ ਬੰਦਾ।
ਹਾਂ ਠੀਕ ਠੀਕ ਹੈ, ਰੋਜ਼ ਹੀ ਆਉਣੇ ਜਾਣੀ ਕਿ।
ਡੇਲੀ ਡੇਲੀ ਹਾਂ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਕਿ ਜਾਣੀ ਕਿ ਪ੍ਰੋਡਕਟ ਹੁੰਦੇ ਨੇ ਪਿਓਰ। ਬਾਕੀ ਮਿੰਟੂ ਬਾਈ ਹੁੰਦਾ, ਉਹਦੀ ਗੱਲਬਾਤ ਕਰ ਦਾਂਗੇ। ਮਿੰਟੂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਐਨ ਵਧੀਆ ਵੀਰੇ, ਵਧੀਆ ਸੇਮ।
ਕੀ ਹਾਲ ਚਾਲ ਨੇ ਜੀ? ਠੀਕ ਹੈ ਜੀ। ਆਪਾਂ ਗਰੰਟੀ ਰੱਖ ਰੱਖੀ ਹੈਗੀ, ਇਨਾਮ ਆਗਾ 50,000 ਰੁਪਏ ਦਾ ਵੀ ਜਿਹੜਾ ਮੇਰਾ ਵੀਰ ਮਿਲਾਵਟ ਸਾਬਤ ਕਰ। ਪੱਕੀ ਗੱਲ ਹੈਗੀ?
ਹਾਂਜੀ ਪੱਕੀ ਗੱਲ ਹੈ ਵੀਰੇ।
ਹਾਂਜੀ ਠੀਕ ਹੈ ਜੀ।
ਇਹ ਗਰੰਟੀ ਵੀ ਆਪਾਂ ਤਾਂ ਰੱਖੀ ਆ ਕਿਉਂਕਿ ਆਪਣੇ ਕੋਲ ਜਿਹੜਾ ਪ੍ਰੋਡਕਟ ਆ, ਆਪਣੇ ਕੋਲ ਆਪਦਾ, ਆਪਾਂ ਕਿਸੇ ਤੋਂ ਪਰਚੇਜ ਨਹੀਂ ਕਰਦੇ, ਆਪਣੇ ਕੋਲ ਆਪਦਾ ਦੁੱਧ ਆ, ਆਪਦੀ ਸਾਰੀ ਚੀਜ਼ ਆਪਣੇ ਆਪਣੀ ਆ, ਤਾਂ ਕਰਕੇ ਪਿਓਰਟੀ ਦੀ ਆਪਾਂ ਇਹ ਗਰੰਟੀ ਆਪਾਂ ਰੱਖਿਆ 50,000 ਨਾਮ ਇਸ ਕਰਕੇ ਰੱਖਿਆ ਵੀ ਸਾਡੀ ਚੀਜ਼ 'ਚ ਕੋਈ ਮਿਲਾਵਟ ਸਾਬਤ ਕਰਦੇ ਤਾਂ ਅਸੀਂ 50,000 ਦੇਣ ਦੇ ਹੱਕਦਾਰ ਹੋਵਾਂਗੇ।
ਹਾਂ ਹਾਂ, ਆਪਦਾ, ਹਾਂ ਹੂੰ ਠੀਕ ਆ। ਹਾਂ ਹਾਂ,
ਦੁੱਧ, ਦਹੀਂ, ਲੱਸੀ ਤੇ ਘਿਓ, ਮੱਖਣ ਤੇ ਕਰੀਮ, ਜੋ ਵੀ ਆਪਣਾ ਪ੍ਰੋਡਕਟ ਹੁੰਦਾ, ਪਨੀਰ ਆਪਣੇ ਸਾਰੇ ਘਰ ਦਾ ਹੁੰਦਾ।
ਘਿਓ, ਮੱਖਣ। ਹੂੰ ਠੀਕ ਹੈ ਜੀ।
ਹਾਂ ਹਾਂ, ਆ ਇੱਕ ਆਪਣੀ ਚਾਟੀ ਦੀ ਲੱਸੀ ਹੁੰਦੀ ਆ ਬਹੁਤ।
ਕੀ ਕੀ ਹੁੰਦਾ ਆਪਾਂ ਦਿਖਾਈਏ ਇੱਕ ਵਾਰ ਬਈ। ਜੇ ਲੈ ਵੀ ਚਾਟੀ ਦੀ ਲੱਸੀ ਜਮਾ ਕੜੀ ਹੋਈ ਦੇਖ ਸਕਦੇ ਹੋ ਨਾ, ਰੰਗ ਦੱਸਦਾ ਵੀ ਬਾਈ ਪਿਓਰ ਆ ਜਮਾ ਨਾ ਯਾਰ।
ਹਾਂ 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 ਹਾਂ, ਰੇ ਦੀ ਨਹੀਂ ਨਹੀਂ ਵੀਰੇ, ਆਪਾਂ ਤਾਂ ਹੀ ਆਪਾਂ ਨਾਮ ਕਿਉਂ ਰੱਖਿਆ, ਤਾਂ ਹੀ ਰੱਖਿਆ ਇਹ।
ਕੋਈ ਰੰਗ ਰੁੰਗ ਤਾਂ ਨਹੀਂ ਪਾਇਆ ਬਾਈ ਇਹਦੇ ਵਿੱਚ? ਹਾਂ ਹਾਂ ਹਾਂ, ਤਾਂ ਹੀ ਰੱਖਿਆ।
ਹਾਂ ਹਾਂ, ਇਹ ਆਪਣਾ ਘਿਓ ਆ ਗਿਆ ਜੀ ਦੇਸੀ।
ਅਗਲਾ ਪ੍ਰੋਡਕਟ ਬਈ ਕੀ ਆ? ਲੈ ਵੀ ਦੇਸੀ ਘਿਓ ਆ ਗਿਆ, ਦਿਖਾ ਦੇ ਮਾੜਾ ਜਿਹਾ ਨੇੜੇ ਹੋ ਕੇ। ਸਹੀ ਗੱਲ ਆ ਨਾ, ਪੂਰੀ ਫੁੱਲ ਸਮੈਲ ਆ ਰਹੀ ਆ, ਵਧੀਆ ਵਾਲੀ ਹੈ ਨਾ।
ਹਾਂ, ਕਿਉਂਕਿ ਤਰਸੇਮ ਬਾਈ ਯਾਰ ਆਪਾਂ ਨੂੰ ਮਾਣ ਆਪਣੀ ਚੀਜ਼ ਤੇ ਹੀ, ਆਪਾਂ ਸਾਡਾ ਅਸੀਂ ਸਾਰਾ ਪਰਿਵਾਰ ਕੰਮ ਕਰਦੇ ਹਾਂ, ਤਾਂ ਕਰਕੇ ਇਹ ਆਪਣੇ ਇਹਦੇ ਵਿੱਚ ਇੱਕ ਚੀਜ਼ ਹੋਰ ਆ ਵੀ ਅਸੀਂ ਆਪ ਆਪ ਹੋਣ ਕਰਕੇ ਤਾਂ ਜ਼ਿਆਦਾ ਹੋ ਜਾਂਦਾ।
ਹਾਂ ਹਾਂ ਹੂੰ ਹਾਂਜੀ ਹੂੰ ਹਾਂਜੀ ਹਾਂ
ਜਿਹੜੀ ਆਪਾਂ ਡੰਗਰਾਂ ਨੂੰ ਫੀਡ ਤੋਂ ਲੈ ਕੇ ਫੀਡ ਆਪਾਂ ਆਪ ਬਣਾ ਕੇ ਪਾਉਣੇ ਆ, ਜਿਹੜੀ ਆਪਾਂ ਬਾਜ਼ਾਰਾਂ ਚੋਂ ਪਰਚੇਜ ਕਰਦੇ ਹਾਂ, ਉਹ ਫੀਡ ਦੇ ਵਿੱਚ ਵੀ ਯੂਰੀਆ ਹੁੰਦਾ, ਆਪਾਂ ਯੂਰੀਆ ਵੀ ਨਹੀਂ ਪਾਉਂਦੇ ਹੈਗੇ ਆਪਣੇ, ਆਪਾਂ ਆਪਦੀ ਫੀਡ ਤਿਆਰ ਕਰਾਉਣੇ ਆ।
ਹੂੰ ਹਾਂਜੀ ਅੱਛਾ ਹੂੰ ਯੂਰੀਆ ਆਉਂਦਾ, ਆਪਦੀ ਹੁੰਦੀ ਆ ਫੀਡ। ਕਿੰਨੀਆਂ ਮੱਝਾਂ ਰੱਖੀਆਂ ਹੋਈਆਂ ਨੇ ਬਾਈ ਘਰੇ?
ਆਪਣੇ ਕੋਲ ਵੀਰੇ 14-15 ਮੱਝਾਂ ਨੇ ਤੇ 3 ਗਾਈਆਂ ਨੇ।
ਹਾਂਜੀ ਠੀਕ ਆ।
ਹਾਂ, ਇਹ ਆਪਣਾ ਦੁੱਧ ਆ ਜੀ ਘਰ ਦਾ।
ਇਹ ਕੀ ਚੀਜ਼ ਹੈ ਜੀ? ਲੈ ਵੀ ਦੁੱਧ, ਪਿਓਰ ਦੁੱਧ ਜਮਾ ਦੱਸਦਾ ਨਾ ਦੁੱਧ।
ਹਾਂਜੀ, ਦੇਖੋ, ਐ ਐ ਖੜਦਾ ਉਂਗਲ ਤੇ, ਦੇਖ ਲਓ ਐ।
ਹਾਂ ਹਾਂ, ਵਿਆਹ ਦੇਖੋ ਬਾਈ ਨਾ,
ਹਾਂ, ਨਹੀਂ ਪਾਣੀ ਬਣ ਜਾਂਦਾ ਹੁੰਦਾ, ਇਹ ਪਾਣੀ ਜਿਹਾ ਲੱਗਦਾ ਹੁੰਦਾ ਹੱਥਾਂ ਨੂੰ।
ਸਹੀ ਗੱਲ ਹੈਗੀ।
ਆਹ ਆਪਣੀ ਆਹ ਦਹੀਂ ਹੈ ਜੀ ਆਪਣੀ, ਦੇਖੋ
ਤੇ ਅਗਲਾ ਪ੍ਰੋਡਕਟ ਆ ਗਿਆ ਦਹੀਂ। ਜਿਹੜੇ ਮੇਰੇ ਵੀਰ ਬਾਈ ਦਹੀਂ ਖਾਣ ਦੇ ਸ਼ੌਕੀਨ ਨੇ, ਇਹ ਹੁੰਦੀ ਆ ਅਸਲੀ ਦਹੀਂ ਹੈ ਨਾ।
ਇਹ ਅਸਲੀ ਦਹੀਂ।
ਠੀਕ ਆ।
ਇਹ ਇੱਕ ਹੋਰ ਹੈ ਜੀ ਆਪਣੀ ਵੀਰੇ ਤਰਸੇਮ, ਜਿਹੜੀ ਆਪਣੀ ਦਹੀਂ ਹੈ ਇਹ ਦੁੱਧ ਦੀ ਦਹੀਂ ਆ, ਇਹ ਸਪਰੇਟੇ ਦੀ ਦਹੀਂ ਨਹੀਂ ਹੈਗੀ।
ਹੂੰ ਹਾਂ। ਅੱਛਾ।
ਨਹੀਂ ਜ਼ਿਆਦਾਤਰ ਦਹੀਂ ਸਪਰੇਟੇ ਦੀ ਬਣਦੀ ਆ, ਉਹਦੇ ਵਿੱਚੋਂ ਕਰੀਮ ਕੱਢ ਕੇ ਦੁੱਧ ਚੋਂ ਸਪਰੇਟੇ ਦੀ ਦਹੀਂ ਲਾ ਲੈਂਦੇ ਨੇ।
ਹੂੰ ਠੀਕ ਆ। ਹੂੰ ਹੂੰ ਸਹੀ ਗੱਲ ਆ।
ਆਪਣੀ ਗਰੰਟੀ ਹੈ, ਕੋਈ ਸਾਬਤ ਕਰਦੇ ਆਪਣੀ।
ਕੁਆਲਿਟੀ ਨਹੀਂ ਬਣਦੀ ਉਹ
ਹਾਂ, ਐਨ 200% ਪਿਓਰ ਪਿਓਰ ਦਹੀਂ ਹੈ ਆਪਣੀ ਜੀ।
ਲੈ ਵੀ ਪਿਓਰ ਦਹੀਂ ਆ। ਰੇਟ ਕੀ ਆ ਬਈ ਦਹੀਂ ਦਾ? ਰੇਟ ਕੀ ਆ? ਆਪਾਂ ਦਹੀਂ ਰੇਟ ਦੀ ਗੱਲਬਾਤ ਕਰੀਏ।
ਰੇਟ ਹੈਗਾ ਦਹੀਂ ਦਾ ਆਪਣਾ 80 ਰੁਪਏ ਜੀ ਕਿਲੋ, ਤੇ ਦੁੱਧ ਹੈਗਾ 70 ਰੁਪਏ ਕਿਲੋ।
ਹਾਂਜੀ ਹਾਂ। ਦੁੱਧ 70 ਰੁਪਏ ਕਿਲੋ।
ਹਾਂ, ਤੇ ਜੇ ਗਾਵਾਂ ਦਾ ਕਿਸੇ ਨੇ ਲੈਣਾ ਤਾਂ 55 ਰੁਪਏ ਕਿਲੋ ਆ, ਤੇ ਘਿਓ ਹੈਗਾ ਆਪਣਾ 800 ਰੁਪਏ ਕਿਲੋ, ਜਮਾ ਪਿਓਰ।
ਠੀਕ ਆ। ਹਾਂ ਹਾਂਜੀ। ਜਮਾ ਉਹ ਨਾ ਜਾਇਜ਼ ਜਾਇਜ਼ ਰੇਟ।
ਚਾਹੇ ਆਪਾਂ ਐ ਕਹਿੰਦੇ ਵੀ ਆਪਣੇ ਘਰੇ ਆ ਕੇ ਅਗਲਾ ਤੱਤਾ ਕਰਕੇ ਮੱਖਣ ਆਪ ਗਰਮ ਕਰਕੇ ਲੈ ਜੇ, ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਵੀ ਅਗਲਾ ਕਹਿੰਦਾ ਵੀ ਘਿਓ ਕਿੱਥੋਂ ਬਣਦਾ।
ਹਾਂ ਹੂੰ ਹਾਂ ਹੂੰ ਹੂੰ
ਸਾਡੇ ਆਓ, ਆਪਣੇ ਘਰ ਜਾਓ, ਸਾਡੇ ਘਰ ਜਾ ਕੇ ਤੁਸੀਂ ਦੇਖ ਸਕਦੇ ਹੋ ਸਾਰਾ ਕਿੱਥੋਂ ਕੀ ਚੀਜ਼ ਕੀ ਹੁੰਦੀ ਆ। ਆਪਾਂ ਨੂੰ ਕੋਈ ਉਹ ਨਹੀਂ ਹੈਗਾ।
ਠੀਕ ਆ।
ਰੂਪਾਹੇੜੀ ਪਿੰਡ ਆ ਆਪਣਾ, ਪਿੰਡ ਬੰਡ ਸਾਰੀ ਆਪਣਾ ਫਾਰਮ ਆ, ਜਿੱਥੋਂ ਮਰਜ਼ੀ ਪਤਾ ਕਰ ਲਓ, ਕੋਈ ਐ ਨਹੀਂ ਹੈਗਾ ਆਪਾਂ ਕਿਸੇ ਤੋਂ ਮੁੱਲ ਨਹੀਂ ਲੈਂਦੇ, ਇੱਕ ਵੀ ਤੁਪਕਾ ਦੁੱਧ ਦਾ ਮੁੱਲ ਨਹੀਂ ਲੈਂਦੇ, ਸਾਰਾ ਕੁਛ ਆਪਣਾ ਆਪ ਦਾ ਜੀ।
ਹਾਂ ਸਹੀ ਸਹੀ ਗੱਲ ਆ। ਹੂੰ ਹੂੰ ਹਾਂਜੀ ਸਹੀ ਗੱਲ ਹੈ ਜੀ।
ਹਾਂਜੀ,
ਆਪਾਂ ਆਈਏ ਕਿੱਥੇ ਜੇ ਆਪਾਂ ਇੱਥੇ ਆਉਣਾ ਹੋਵੇ ਦੁਕਾਨ ਤੇ ਜੀ ਕਿੱਥੇ?
ਇੱਥੇ ਆਪਾਂ ਜਦੋਂ ਇਧਰੋਂ ਪੁਲਿਸ ਲਾਈਨ ਤੋਂ ਜੇਲ੍ਹ ਵਾਲੀ ਸਾਈਡ ਤੋਂ ਬਰਨਾਲੇ ਨੂੰ ਜਾਂਦੇ ਹਾਂ, ਤੇ ਉੱਥੋਂ ਗੋਦਾਮ ਲੰਘ ਕੇ ਗਊਸ਼ਾਲਾ ਤੋਂ ਵੱਡੇ ਉਹਦੇ ਨਾਲ ਆਪਣਾ ਗ੍ਰਿਡ ਦੇ ਨਾਲ ਆ, ਤੇ ਉਧਰੋਂ ਜੇ ਆਪਾਂ ਬਰਨਾਲੇ ਕੰਨੀ ਆਈਏ ਤਾਂ ਦੂਜੇ ਕੱਟ ਤੇ ਆਪਣਾ ਸੱਜੇ ਹੱਥ ਆ ਢਿੱਲੋਂ ਕਿਸਾਨ ਡੇਅਰੀ ਜੀ।
ਹੂੰ ਹਾਂਜੀ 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 ਹੂੰ ਹੂੰ ਠੀਕ ਹੈ ਠੀਕ ਹੈ। ਜਾਂ ਆਨਲਾਈਨ ਹੋ ਜੂ, ਜਿਵੇਂ ਜੇ ਕਿਸੇ ਨੇ ਘਿਓ ਲੈਣਾ ਹੋਵੇ ਨਾ, ਆਨਲਾਈਨ ਹੋਵੇ ਕਿਸੇ? ਹਾਂ ਹਾਂ
ਹਾਂ, ਜੇ ਕਿਸੇ ਨੇ ਘਿਓ ਲੈਣਾ ਜਾਂ ਕਿਤੇ ਵੀ ਸਾਨੂੰ ਕਿਤੋਂ ਵੀ ਕਾਲ ਕਰੋਗੇ ਤਾਂ ਸਾਡੇ ਉਹਨਾਂ ਤੱਕ ਘਿਓ ਆਪਣਾ ਪਹੁੰਚਾਇਆ ਜਾਊਗਾ, ਜਿੱਥੋਂ ਮਰਜ਼ੀ ਆਪਾਂ ਨੂੰ ਫੋਨ ਕਰ ਸਕਦਾ ਅਗਲਾ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਘਿਓ, ਦੁੱਧ, ਦਹੀਂ ਕੁਝ ਵੀ ਚਾਹੀਦਾ ਹੋਵੇ ਤਾਂ ਆਪਦੀ ਸ਼ਹਿਰ ਸੰਗਰੂਰ ਦੇ ਵਿੱਚ ਆ ਕੇ ਤੇ ਆਨਲਾਈਨ ਵੀ ਘਰੇ ਬੈਠੇ ਮੰਗਵਾ ਸਕਦਾ।
ਮੰਗਾ ਸਕਦੇ।
ਠੀਕ ਹੈ ਮਿੱਤੂ ਬਾਈ, ਧੰਨਵਾਦ ਜੀ।
ਓਕੇ ਵੀਰੇ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।